ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ। ਸ਼੍ਰੋਮਣੀ ਅਕਾਲੀ ਦਲ ਪੰਜਾਬੀ ਤੇ ਪੰਜਾਬੀਅਤ ਪਿੱਛੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਰਬਾਨੀਆਂ ਕੀਤੀਆਂ।
ਜਿਹੜੀ ਇਸ ਵੇਲੇ ਦੀ ਮੌਜੂਦਾ ਆਪ ਸਰਕਾਰ ਹੈ ਪੰਜਾਬ ਦੇ ਵਿੱਚ, ਉਹਨੇ ਕਿਹੜੇ-ਕਿਹੜੇ ਮੁੱਦੇ ਐਸੇ ਨੇ ਜਿਹੜੇ ਹਾਲ ਤੱਕ ਹੱਲ ਹੀ ਨਹੀਂ ਕੀਤੇ?
ਮੈਂ ਹੱਸ ਇਸ ਲਈ ਰਿਹਾ ਸੀ ਸਰੀਨ ਸਾਹਿਬ, ਤੁਸੀਂ ਕਿਹਾ ਵੀ ਕਿਹੜੇ-ਕਿਹੜੇ ਮੁੱਦੇ ਹੱਲ ਹੀ ਨਹੀਂ ਕੀਤੇ। ਮੈਂ ਤੁਹਾਡੇ ਤੋਂ ਪੁੱਛਦਾ ਵੀ ਉਹਨਾਂ ਨੇ ਹੱਲ ਕੀ ਕੀਤਾ? ਤੁਹਾਡੇ ਯਾਦ ਹੋਣਾ, ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ 24 ਘੰਟਿਆਂ 'ਚ ਨਸ਼ਾ ਖਤਮ। ਅੱਜ ਨਸ਼ੇ ਦੀ ਕੀ ਹਾਲਾਤ ਨੇ? ਕੋਈ ਮੁੱਖ ਮੰਤਰੀ ਟਵੀਟ ਕਰਦਾ ਹੈ ਵੀ ਮੇਰੀ BMW ਨਾਲ ਗੱਲ ਹੋ ਗਈ, ਔਰ ਸਾਡੇ ਲਈ ਸ਼ਰਮ ਦੀ ਗੱਲ ਹੈ ਵੀ BMW tweet ਕਰਦੀ ਹੈ ਵੀ ਸਾਡੀ ਤਾਂ ਕੋਈ ਗੱਲ ਨਹੀਂ ਹੋਈ। ਤੇ ਅੱਜ ਇਹ ਵੀ ਮੱਥੇ ਤੇ ਕਲੰਕ ਹੈ ਵੀ ਰੂਲਿੰਗ ਪਾਰਟੀ ਦਾ ਇੱਕ ਐਮਐਲਏ ਰਿਟਾਇਰਡ, ਜਿਹੜਾ ਬਹੁਤ ਸੀਨੀਅਰ ਅਫਸਰ ਰਿਹਾ, ਉਹ ਸਟੇਜ ਤੋਂ ਕਹਿ ਰਿਹਾ ਹੈ ਕਿ ਜਿਹੜਾ ਨਸ਼ਾ ਹੈ ਉਹ ਅਫਸਰ ਵਿਕਾ ਰਹੇ ਆ, ਰਾਘਵ ਚੱਢੇ ਦੀ ਸ਼ਹਿ ਤੇ। ਚਾਹੇ ਉਹ ਗੁੰਡਾਗਰਦੀ ਕਿਸਾਨ ਕਰੇ, ਚਾਹੇ ਉਹ ਗੁੰਡਾਗਰਦੀ ਵਪਾਰੀ ਕਰੇ, ਚਾਹੇ ਉਹ ਗੁੰਡਾਗਰਦੀ ਮੁਲਾਜ਼ਮ ਕਰੇ, ਚਾਹੇ ਉਹ ਗੁੰਡਾਗਰਦੀ ਨੌਜਵਾਨ ਕਰੇ, ਸ਼੍ਰੋਮਣੀ ਅਕਾਲੀ ਦਲ ਗੁੰਡਾਗਰਦੀ ਦੇ ਹਮੇਸ਼ਾ ਖਿਲਾਫ।
ਨਮਸਕਾਰ, ਤੁਸੀਂ ਦੇਖ ਰਹੇ ਹੋ Uttam Hindu TV, ਮੈਂ ਸੰਜੇ ਸਰੀਨ। Uttam Hindu TV studios ਦੇ ਵਿੱਚ ਅੱਜ ਸਾਡੇ ਕੋਲ ਮੌਜੂਦ ਨੇ ਸ਼੍ਰੀ MOHIT GUPTA ਜੀ, ਜਿਹੜੇ ਕਿ ਜਨਰਲ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ। ਮੋਹਿਤ ਜੀ, ਉੱਤਮ ਹਿੰਦੂ ਦੇ ਸਟੂਡੀਓਜ਼ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ। ਔਰ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਲੱਖਾਂ ਸਰੋਤਿਆਂ ਦੇ ਦਰਸ਼ਨ ਕਰਨ ਦਾ ਮੈਨੂੰ ਮੌਕਾ ਦਿੱਤਾ।
ਮੋਹਿਤ ਜੀ, ਇਲੈਕਸ਼ਨਸ ਦਾ ਜ਼ੋਰ ਪੂਰਾ ਫੜ ਚੁੱਕਾ ਜੀ। ਗਰਮੀ ਵੀ ਵੈਸੇ ਤਾਂ ਪੂਰੀ ਹੋ ਗਈ ਹੈ, ਬਟ ਇਲੈਕਸ਼ਨਸ ਦਾ ਜਿਹੜਾ ਮਹਾਕੁੰਭ ਹੈ, ਉਹ ਇਸ ਵੇਲੇ ਪੂਰੇ ਯੌਵਨ ਤੇ ਹੈ। ਸ਼੍ਰੋਮਣੀ ਅਕਾਲੀ ਦਲ ਇਸ ਵਾਰੀ ਪੰਜਾਬ ਜਿਹੜੀਆਂ ਲੋਕ ਸਭਾ ਦੇ ਇਲੈਕਸ਼ਨਸ ਨੇ, ਉਹ ਕੱਲੀ ਲੜ ਰਹੀ ਹੈ ਜੀ, ਬਿਨਾਂ ਕਿਸੇ ਸਹਾਰੇ ਤੋਂ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜਿਹੜੇ ਪ੍ਰਤਿਆਸ਼ੀ ਨੇ, ਤੁਹਾਡੇ ਜਿਹੜੇ ਉਮੀਦਵਾਰ ਨੇ, ਉਹ ਸੰਸਦ ਦੀਆਂ ਪੌੜੀਆਂ ਚੜ੍ਹ ਸਕਦੇ ਨੇ?
ਦੇਖੋ ਸੰਜੇ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਰੀਜਨਲ ਪਾਰਟੀ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਆਧਾਰ ਹੈ।
ਜੀ।
ਤੇ ਜੋ ਪੰਜਾਬੀਆਂ ਦਾ ਪਿਛਲੇ 3 ਮਹੀਨਿਆਂ ਤੋਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪੰਜਾਬ ਬਚਾਓ ਯਾਤਰਾ ਚੱਲ ਰਹੀ, ਜੋ ਪਰਸੋਂ ਹੀ ਸਮਾਪਤ ਹੋਈ ਹੈ।
ਜੀ।
ਜੋ ਸਮਰਥਨ ਉਹਨਾਂ ਨੂੰ ਉਸ ਯਾਤਰਾ 'ਚ ਮਿਲਿਆ ਹੈ, ਮੈਨੂੰ ਲੱਗਦਾ ਹੈ ਵੀ ਬਹੁਤ ਵੱਡੀ ਜਿੱਤ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗੀ।
ਮੇਰਾ ਸਵਾਲ ਫੇਰ ਉੱਥੇ ਹੀ ਆ ਜਾਂਦਾ ਜੀ ਕਿ ਤੁਹਾਡੇ ਜਿਹੜੇ 13 ਪ੍ਰਤਿਆਸ਼ੀ ਨੇ, ਕੀ ਉਹ ਇਸ ਵਾਰੀ ਸੰਸਦ ਦੀਆਂ ਸੀੜ੍ਹੀਆਂ ਚੜ੍ਹਨ 'ਚ ਕਾਮਯਾਬ ਹੋਣਗੇ?
ਬਿਲਕੁਲ, ਮੈਂ ਨੰਬਰ ਗੇਮ 'ਚ ਨਹੀਂ ਪੈਂਦਾ। ਸਾਨੂੰ ਬਹੁਤ ਵੱਡੀ ਜਿੱਤ ਸ਼੍ਰੋਮਣੀ ਅਕਾਲੀ ਦਲ ਨੂੰ ਪੂਰੇ ਪੰਜਾਬ 'ਚ ਮਿਲਣ ਵਾਲੀ ਹੈ।
ਬਹੁਤ ਜ਼ਿਆਦਾ ਜੋ 2022 ਸਾਡਾ ਵੋਟ ਬੈਂਕ ਘਟਿਆ ਸੀ, ਬਹੁਤ ਜ਼ਿਆਦਾ ਵੋਟ ਪਰਸੈਂਟੇਜ ਵਧਣ ਵਾਲੀ ਹੈ।
ਮੋਹਿਤ ਜੀ, ਸ਼੍ਰੋਮਣੀ ਅਕਾਲੀ ਦਲ ਦਾ ਜਨਾਦੇਸ਼ ਜਿਹੜਾ ਵਾ ਜਾਂ ਜਨਾਧਾਰ ਜਿਹੜਾ ਵਾ, ਉਹ ਪਿੰਡਾਂ 'ਚ ਤਾਂ ਬਹੁਤ ਜ਼ਿਆਦਾ ਵਾ, ਪਰ ਸ਼ਹਿਰਾਂ 'ਚ ਇੰਨਾ ਮਜ਼ਬੂਤ ਨਹੀਂ। ਔਰ ਇਸ ਵਾਰੀ ਤੁਹਾਡੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਵੀ ਨਹੀਂ ਹੈ। ਸ਼ਹਿਰੀ ਵੋਟਰਾਂ ਨੂੰ, ਖਾਸ ਤੌਰ ਤੇ ਹਿੰਦੂ ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਜਾਂ ਆਪਣੇ ਵੱਲ ਵੋਟ ਪਾਉਣ ਲਈ ਕਿਹੜੀ ਤੁਹਾਡੀ ਰਾਜਨੀਤਿਕ ਪ੍ਰੇਰਤਾ ਬਣਾਈ ਹੈ ਤੁਸੀਂ, ਤੁਹਾਡੀ ਪਾਰਟੀ ਨੇ? ਤੁਸੀਂ ਵੀ ਵੈਸੇ ਤੇ ਪੰਥਕ ਪਾਰਟੀ ਦੇ ਇੱਕ ਹਿੰਦੂ ਚਿਹਰਾ ਹੋ, ਇਹਦੇ ਬਾਰੇ ਸਾਡੇ ਸੁਣਨ ਵਾਲਿਆਂ ਨੂੰ ਤੇ ਦੇਖਣ ਵਾਲਿਆਂ ਨੂੰ ਜਾਣਕਾਰੀ ਦਿਓ।
ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੀ, ਪੰਜਾਬੀ ਦੀ ਤੇ ਪੰਜਾਬੀਅਤ ਦੀ ਗੱਲ ਕੀਤੀ ਹੈ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸ਼ਹਿਰਾਂ ਦੀ, ਸ਼ਹਿਰੀ ਵੀ ਸਾਨੂੰ ਬਹੁਤ ਸਮਰਥਨ ਮਿਲ ਰਿਹਾ। ਔਰ ਦੂਸਰੀ ਤੁਹਾਨੂੰ ਗੱਲ ਦੱਸਦਾ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਰਹਿਨੁਮਾਈ 'ਚ ਸਰਕਾਰ ਰਹੀ 10 ਸਾਲ, ਉਹ ਗਰੰਟੀ ਸੀ ਸ਼੍ਰੋਮਣੀ ਅਕਾਲੀ ਦਲ ਹਿੰਦੂ ਸਿੱਖ ਏਕਤਾ ਦੀ, ਪੰਜਾਬ 'ਚ ਭਾਈਚਾਰਕ ਸਾਂਝ ਦੀ ਗਰੰਟੀ ਹੈ ਸ਼੍ਰੋਮਣੀ ਅਕਾਲੀ ਦਲ ਅੱਜ ਵੀ।
ਜੀ। ਜੀ ਜੀ।
ਔਰ ਜਿਸ ਵੇਲੇ ਤੁਸੀਂ ਜਿਹੜੀ ਸ਼ਹਿਰੀ ਗੱਲ ਦੀ ਕਰਦੇ ਹੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇਹ ਵਿਜ਼ਨ ਸੀ ਕਿ ਜਦੋਂ ਤੱਕ ਤਰੱਕੀ ਉਦੋਂ ਪੰਜਾਬ ਦੀ ਹੋ ਸਕਦੀ ਹੈ। ਦੇਖੋ, ਹਰ ਸੂਬੇ ਦੀ ਤਰੱਕੀ ਲਈ ਜਾਂ ਦੇਸ਼ ਦੀ ਤਰੱਕੀ ਲਈ ਉਹਦੇ ਕੋਲੇ ਦੋ ਤਿੰਨ ਸੰਸਾਧਨ ਹੁੰਦੇ ਆ।
ਜੀ।
ਸਭ ਤੋਂ ਵੱਡਾ ਐਗਰੀਕਲਚਰ ਜਾਂ ਮਿਨਰਲਸ ਜਾਂ ਤੀਸਰੀ ਇੰਡਸਟਰੀ। ਸਾਡੇ ਪੰਜਾਬ ਕੋਲੇ ਕੋਈ ਮਿਨਰਲਸ ਤਾਂ ਹੈ ਨਹੀਂ।
ਜੀ।
ਸਾਡੇ ਕੋਲੇ ਤਾਂ ਐਗਰੀਕਲਚਰ ਦਾ ਸੀ। ਫਿਰ ਬਾਦਲ ਸਾਹਿਬ ਦਾ ਵਿਜ਼ਨ ਸੀ ਵੀ ਇੱਥੇ ਇੰਡਸਟਰੀ ਨੂੰ ਗਰੋ ਕੀਤਾ ਜਾਵੇ ਤਾਂ ਕਿ ਜਿਹੜਾ ਪੰਜਾਬ ਹੈ ਉਹ ਤਰੱਕੀ ਦੀਆਂ ਰਾਹਾਂ ਤੇ ਜਾਵੇ, ਸਾਡਾ ਸਟੇਟ ਦੀ ਇਨਕਮ ਵੀ ਵਧੇ, ਲੋਕਾਂ ਬੇਰੋਜ਼ਗਾਰੀ ਵੀ ਦੂਰ ਹੋਵੇ, ਲੋਕਾਂ ਨੂੰ ਵੀ ਰੋਜ਼ਗਾਰ ਮਿਲੇ। ਔਰ ਉਹਦੇ ਲਈ ਤਿੰਨ ਚਾਰ ਚੀਜ਼ਾਂ ਸੀ। ਜੇ ਇੰਡਸਟਰੀ ਲੈ ਕੇ ਆਣੀ ਹੈ, ਵਪਾਰ ਵਧਾਉਣਾ ਹੈ, ਸਭ ਤੋਂ ਪਹਿਲਾਂ ਜ਼ਰੂਰੀ ਹੈ ਭਾਈਚਾਰਕ ਸਾਂਝ ਮਜ਼ਬੂਤ ਹੋਣਾ, ਲਾਅ ਐਂਡ ਆਰਡਰ ਤੇ ਕਾਬੂ ਹੋਣਾ।
ਜੀ।
ਦੂਸਰੀ ਚੀਜ਼ ਹੈ ਇਨਫਰਾਸਟ੍ਰਕਚਰ, ਔਰ ਇਨਫਰਾਸਟ੍ਰਕਚਰ ਤੋਂ ਬਾਅਦ ਤੀਸਰੀ ਚੀਜ਼ ਹੁੰਦੀ ਹੈ ਸਰਕਾਰ 'ਚ ਵਿਸ਼ਵਾਸ, ਇਨਸੈਂਟਿਵਸ। ਔਰ ਉਹ ਤਿੰਨੇ ਚੀਜ਼ਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ ਉਦੋਂ 10 ਸਾਲ 'ਚ।
ਜੀ।
ਸੁਖਬੀਰ ਜੀ ਦੇ ਦਿਮਾਗ ਸੀ ਵੀ ਮੋਹਾਲੀ ਤੇ ਬਠਿੰਡਾ ਇੱਕ ਐਸੇ ਸੈਂਟਰ ਹੋ ਸਕਦੇ ਆ ਜਿੱਥੇ IT sector ਨੂੰ, IT cities develop ਕੀਤੀਆਂ ਜਾ ਸਕਦੀਆਂ। ਔਰ ਉਹਦੇ ਤੇ ਉਹਨਾਂ ਨੇ ਕੰਮ ਵੀ ਕੀਤਾ, ਮੋਹਾਲੀ ਦਾ ਜਿਹੜਾ IT city ਬਣਾ ਵੀ ਦਿੱਤੀ।
ਜੀ।
ਔਰ ਜਿਹੜੀ ਉਹ IT city ਬਣੀ, ਉਹਦੇ ਲਈ ਜ਼ਰੂਰਤ ਸੀ ਏਅਰਪੋਰਟਸ ਦੀ। ਮੋਹਾਲੀ ਨੂੰ ਇੰਟਰਨੈਸ਼ਨਲ ਏਅਰਪੋਰਟ ਬਣਵਾਇਆ, ਫਿਰ ਏਅਰਪੋਰਟ ਰੋਡ ਨੂੰ ਡਿਵੈਲਪ ਕੀਤਾ ਉੱਥੇ, ਫਿਰ ਬਠਿੰਡੇ ਨੂੰ ਵੀ ਏਅਰਪੋਰਟ ਬਣਵਾਇਆ, ਬਠਿੰਡੇ ਦਾ ਏਅਰਪੋਰਟ ਚਾਲੂ ਕਰਾਇਆ, ਆਦਮਪੁਰ ਦਾ ਏਅਰਪੋਰਟ ਚਾਲੂ ਕਰਾਇਆ, ਤਾਂ ਕਿ ਜਿਹੜਾ ਬਾਹਰੋਂ ਕੋਈ ਬਿਜ਼ਨਸਮੈਨ ਆਣਾ ਹੈ ਉਹਦੇ ਲਈ ਕਨੈਕਟੀਵਿਟੀ 'ਚ ਕੋਈ ਦਿੱਕਤ ਨਾ ਰਹੇ।
ਪਰ ਮੋਹਿਤ ਜੀ, ਇਹ ਸਾਰੀਆਂ ਗੱਲਾਂ ਤੁਹਾਡੀਆਂ ਠੀਕ ਨੇ, ਫਿਰ ਵੀ ਜਿਹੜਾ ਸ਼ਹਿਰੀ ਵੋਟਰ ਹੈ ਖਾਸ ਤੌਰ ਤੇ, ਉਹ ਹਾਲੇ ਵੀ ਆਕਰਸ਼ਿਤ ਨਹੀਂ ਹੁੰਦਾ ਸ਼੍ਰੋਮਣੀ ਅਕਾਲੀ ਦਲ ਵੱਲ। ਇਹ ਕੀ ਖਾਸ ਗੱਲ ਹੈ?
ਨਹੀਂ, ਤੁਸੀਂ ਇਹ ਗੱਲ ਨਹੀਂ ਕਹਿ ਸਕਦੇ। 2022 ਚ ਵੀ ਜਿਹੜੇ ਬਹੁਤ ਸ਼ਹਿਰੀ ਸੀਟਾਂ ਸੀ, ਉੱਥੇ ਸਾਨੂੰ ਬਹੁਤ ਜਨ ਸਮਰਥਨ ਮਿਲਿਆ ਸੀ ਔਰ ਇਸ ਵਾਰ ਦੇਖੋਗੇ ਹੋਰ ਸਾਨੂੰ ਜਨ ਸਮਰਥਨ ਬਹੁਤ ਮਿਲਣ ਵਾਲਾ ਹੈ।
ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਕੀਤੀ, ਬਹੁਤ ਸਾਰੀਆਂ ਉਪਲਬਧੀਆਂ ਨੇ ਉਹਨਾਂ ਦੀਆਂ, ਲੇਕਿਨ ਫੇਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਸ਼ਾਇਦ ਸੋਚ ਦੇ ਵਿੱਚ ਤਬਦੀਲੀ ਆ ਗਈ, ਸ਼ਾਇਦ ਅਸੀਂ ਕਿਸੇ ਵਿਸ਼ੇਸ਼ ਵਰਗ ਵੱਲ ਜ਼ਿਆਦਾ ਜਾਣਾ ਸ਼ੁਰੂ ਹੋ ਗਏ। ਇਹ ਆਮ ਇੱਕ ਮਨਸ਼ਾ ਹੈ।
ਸਰੀਨ ਸਾਹਿਬ, ਮੈਨੂੰ ਇਹ ਲੱਗਦਾ ਵੀ ਇਹ ਇੱਕ ਭਰਮ ਪੈਦਾ ਕੀਤਾ ਗਿਆ। ਜੀ। ਅੱਜ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਦੋ ਵੱਡੇ ਹਿੰਦੂ ਚਿਹਰੇ, ਕਿਹੜੀ ਪਾਰਟੀ ਕੋਲੇ ਦੋ ਵੱਡੇ ਹਿੰਦੂ ਚਿਹਰੇ? ਤੁਸੀਂ ਮੈਨੂੰ ਦੱਸੋ।
ਜੀ, ਜੀ, ਜੀ।
ਤੁਸੀਂ, ਮੈਂ ਮਤਲਬ ਜਾਤੀ ਵਰਗ ਦੇ ਸਿਸਟਮ 'ਚ ਨਹੀਂ ਪੈਣਾ ਚਾਹੁੰਦਾ ਸੀ, ਪਰ ਜੇ ਤੁਸੀਂ ਗੱਲ, ਸ਼੍ਰੀ ਅਨਿਲ ਜੋਸ਼ੀ ਤੇ ਸ਼੍ਰੀ ਐਨ.ਕੇ. ਸ਼ਰਮਾ, ਜਦੋਂ ਤੁਸੀਂ 22 ਦੀਆਂ ਟਿਕਟਾਂ 'ਚ ਵੀ ਦੇਖੋ, ਬਹੁਤ ਐਸੇ ਚਿਹਰੇ ਸੀ ਹਿੰਦੂ। ਇਹ ਇੱਕ ਭਰਮ ਪੈਦਾ ਕੀਤਾ ਗਿਆ, ਜਿਹੜਾ ਕੁਝ ਮੀਡੀਆ ਦਾ ਇੱਕ ਸੈਕਸ਼ਨ ਹੈ, ਉਹਨੇ ਇਹ ਗੱਲਾਂ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਲੋਕਾਂ ਨੂੰ ਵੀ ਅਕਾਲੀ ਦਲ ਹੈ ਜਿਹੜਾ ਇੱਕ ਵਰਗ ਦੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ।
ਮੋਹਿਤ ਜੀ, 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਪੰਜਾਬ ਦੇ ਵਿੱਚ, ਕੀ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਫੇਰ ਇਕੱਠੇ ਵੇਖੇ ਜਾ ਸਕਦੇ? ਕਿਉਂਕਿ ਇਹ ਇੱਕ ਕਿਆਸ ਲਗਾਇਆ ਜਾ ਰਿਹਾ ਹੈ ਕਿ ਇਸ ਵਾਰ ਦੀਆਂ ਜਿਹੜੀਆਂ ਲੋਕ ਸਭਾ ਇਲੈਕਸ਼ਨਸ ਨੇ, ਸ਼ਾਇਦ ਐਨਡੀਏ ਕੋਲ ਜਿਹੜਾ ਨੰਬਰ ਹੈ ਪੂਰਾ ਉਹ ਨਾ ਆ ਸਕੇ, ਤੇ ਜੇ ਲੋੜ ਪਈ ਐਨਡੀਏ ਨੇ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਾ ਸਪੋਰਟ ਕਰਨ ਵਾਸਤੇ, ਤੇ ਪਾਰਟੀ ਦਾ ਕੀ ਰੁਖ ਰਹੇਗਾ?
ਦੇਖੋ ਸਰੀਨ ਸਾਹਿਬ, ਪਤਾ ਕੀ ਹੈ, ਸਾਡੇ ਪ੍ਰਧਾਨ ਸਾਹਿਬ ਨੇ ਵੀ ਬਹੁਤ ਵਾਰ ਕਿਹਾ ਔਰ ਸਾਡੀ ਪਾਰਟੀ ਦੀ ਇੱਕ ਬਿਲਕੁਲ ਸਪਸ਼ਟ ਵਿਚਾਰਧਾਰਾ ਹੈ। ਜੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਹੈ, ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੈ, ਉਹ ਇਕੱਲੇ ਪੰਜਾਬ ਨਾਲ ਹੈ, ਪੰਜਾਬ ਦੇ ਹਿੱਤਾਂ ਨਾਲ ਹੈ ਸਾਡਾ ਗੱਠਜੋੜ, ਪੰਜਾਬ ਦੀਆਂ ਮੰਗਾਂ ਨਾਲ ਸਾਡਾ ਗੱਠਜੋੜ ਹੈ, ਸਾਡਾ ਸੀਟਾਂ ਨਾਲ ਗੱਠਜੋੜ ਨਹੀਂ। ਅਸੀਂ ਨੰਬਰ ਗੇਮ 'ਚ ਨਹੀਂ ਕਦੇ ਵੀ ਪੈਣਾ, ਨਾ ਪਏ ਹਾਂ ਅਸੀਂ। ਹੁਣ ਵੀ ਜਿਹੜੇ ਗੱਠਜੋੜ ਦੀ ਗੱਲ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਨੂੰ ਛੱਡਿਆ, ਮੋਦੀ ਗਵਰਨਮੈਂਟ 'ਚੋਂ ਸਾਡੇ ਵੱਡੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਰਿਜ਼ਾਈਨ ਕੀਤਾ ਹੈ ਕੈਬਨਿਟ ਮਿਨਿਸਟਰ ਤੋਂ, ਉਦੋਂ ਵੀ ਉਹਨਾਂ ਨੇ ਪੰਜਾਬ ਦੇ ਕਿਸਾਨੀ ਦੇ ਹਿੱਤਾਂ ਲਈ ਰਿਜ਼ਾਈਨ ਕੀਤਾ ਹੈ। ਹੁਣ ਵੀ ਜਿਹੜੀ ਗੱਲ ਹੈ, ਕੱਲ੍ਹ ਨੂੰ ਕੋਈ ਗੱਲ ਹੈ, ਸਾਡਾ ਸੀਟਾਂ ਦਾ, ਕੋਈ ਮੰਤਰੀ, ਕਿਸੇ ਚੀਜ਼ ਦਾ ਨਹੀਂ, ਸਾਡਾ ਪੰਜਾਬ ਦੀਆਂ ਮੰਗਾਂ ਤੇ ਅਸੀਂ ਖੜ੍ਹੇ ਹਾਂ। ਜਿਹੜੀ ਵੀ ਮੰਨ ਲਓ ਸਰਕਾਰ ਪੰਜਾਬ ਦੀਆਂ ਮੰਗਾਂ ਮੰਨੂਗੀ, ਸ਼੍ਰੋਮਣੀ ਅਕਾਲੀ ਦਲ ਉਹਦਾ ਸਮਰਥਨ ਕਰੂਗਾ, ਕਿਉਂਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ। ਪੰਜਾਬ ਟੁੱਟ ਚੁੱਕਿਆ ਹੈ, ਪੰਜਾਬ ਸਿਰਫ ਕਰਜ਼ੇ ਦੀ ਪੰਡ ਹੈ। ਉਹ ਚੀਜ਼ਾਂ ਚੋਂ ਉੱਭਰਨ ਲਈ ਸਾਨੂੰ ਇੱਥੇ ਇੰਡਸਟਰੀ ਵੀ ਖੜ੍ਹੀ ਕਰਨੀ ਪਊਗੀ। ਪੰਜਾਬ ਨੂੰ ਕਰਜ਼ੇ ਚੋਂ ਕੱਢਣ ਲਈ ਸੈਂਟਰ ਦੀ ਸਪੋਰਟ ਵੀ, ਜੋ ਸੈਂਟਰ ਦੀ ਪਾਰਟੀ ਪੰਜਾਬ ਦੀਆਂ, ਪੰਜਾਬੀਆਂ ਦੇ ਹਿੱਤਾਂ ਦੀ ਗੱਲ ਕਰੂਗੀ, ਅਸੀਂ ਉਹਦੇ ਨਾਲ ਚਲੇ ਜਾਵਾਂਗੇ।
ਮੋਹਿਤ ਜੀ, ਤੁਹਾਡਾ ਜਵਾਬ ਆਪਣੇ ਆਪ 'ਚ ਸਾਰਾ ਕੁਝ ਦੱਸਦਾ ਪਿਆ ਵਾ। ਇੱਕ ਗੱਲ ਜਿਹੜੀ ਤੁਹਾਡੇ ਤੋਂ ਹੁਣ ਅਸੀਂ ਪੁੱਛਣਾ ਚਾਹਾਂਗੇ, ਉਹ ਇਹ ਕਿ ਜਿਹੜੀ ਇਸ ਵੇਲੇ ਦੀ ਮੌਜੂਦਾ ਆਪ ਸਰਕਾਰ ਹੈ ਪੰਜਾਬ ਦੇ ਵਿੱਚ, ਉਹਨੇ ਕਿਹੜੇ-ਕਿਹੜੇ ਮੁੱਦੇ ਐਸੇ ਨੇ ਜਿਹੜੇ ਹਾਲ ਤੱਕ ਹੱਲ ਹੀ ਨਹੀਂ ਕੀਤੇ? ਜਾਂ ਜੇ ਇਹਨੂੰ ਹੋਰ ਅੱਗੇ ਲੈ ਕੇ ਚੱਲ ਜਾਈਏ ਕਿ ਜਿਹੜੀ ਮਾਨ ਸਰਕਾਰ ਹੈ, ਉਹਦਾ ਜਿਹੜਾ ਹੁਣ ਤੱਕ ਦਾ ਟੈਨਿਓਰ ਨਿਕਲਿਆ ਵਾ, ਉਹਨੂੰ ਤੁਸੀਂ ਕਿਸ ਨਿਗਾਹ ਨਾਲ ਦੇਖਦੇ ਹੋ?
ਮੈਂ ਹੱਸ ਇਸ ਲਈ ਰਿਹਾ ਸੀ ਸਰੀਨ ਸਾਹਿਬ, ਤੁਸੀਂ ਕਿਹਾ ਵੀ ਕਿਹੜੇ-ਕਿਹੜੇ ਮੁੱਦੇ ਹੱਲ ਹੀ ਨਹੀਂ ਕੀਤੇ। ਮੈਂ ਤੁਹਾਡੇ ਤੋਂ ਪੁੱਛਦਾ ਵੀ ਉਹਨਾਂ ਨੇ ਹੱਲ ਕੀ ਕੀਤਾ? ਤੁਹਾਡੇ ਯਾਦ ਹੋਣਾ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ 24 ਘੰਟਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਅੱਜ ਨਸ਼ੇ ਦੀ ਕੀ ਹਾਲਾਤ ਨੇ, ਮੈਨੂੰ ਕੋਈ ਕਹਿਣ ਦੀ ਜ਼ਰੂਰਤ ਨਹੀਂ। ਤੁਸੀਂ ਡੇਲੀ ਦੇਖੋ, ਨਿਊਜ਼ਪੇਪਰ ਭਰਿਆ ਪਿਆ ਹੁੰਦਾ, ਕਿਤੇ ਵੀ ਹਰ ਡਿਸਟ੍ਰਿਕਟ 'ਚ, ਹਰ ਤਹਿਸੀਲ 'ਚ ਕੋਈ ਨਾ ਕੋਈ ਸਾਡਾ ਨੌਜਵਾਨ ਨਸ਼ੇ ਨਾਲ ਮਰ ਰਿਹਾ। ਫਿਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸੀ ਪੰਜਾਬ ਦੀ, ਪੰਜਾਬ ਦੀ ਸਮੱਸਿਆ ਸੀ ਇੰਡਸਟਰੀ। ਇਹਨਾਂ ਨੇ ਇੰਡਸਟਰੀ ਨੂੰ ਬੜਾਵਾ ਕੀ ਦੇਣਾ ਸੀ, ਇਹਨਾਂ ਨੇ ਇੱਕ ਨਵਾਂ ਟੈਕਸ ਇੰਡਸਟਰੀ ਤੇ ਲਾਤਾ, 0.25 ਪੈਸੇ ਦਾ ਸਟੈਂਪ ਪੇਪਰ ਇੰਡਸਟਰੀ ਦੇ ਲੋਨ ਤੇ ਲਗਾਤਾ। ਅੱਜ ਜੇ ਤੁਸੀਂ ਕੋਈ ਦੇਖੋ, ਕੋਈ ਵੀ ਇੰਡਸਟਰੀ ਲਗਾਉਂਦਾ ਹੈ, ਉਹਨੂੰ ਬੈਂਕ ਲੋਨ ਦੀ ਬਹੁਤ ਜ਼ਰੂਰਤ ਪੈਂਦੀ ਹੈ। ਮੰਨ ਲਓ ਅੱਜ ਕੋਈ 1000 ਕਰੋੜ ਦੀ ਇੰਡਸਟਰੀ ਲਗਾ ਰਿਹਾ, ਉਹਨੇ ਬੈਂਕ ਲੋਨ ਲੈਣਾ ਹੈ, ਤਾਂ ਮੈਨੂੰ ਲੱਗਦਾ 2.5 ਕਰੋੜ ਰੁਪਏ ਤੋਂ ਉਹਦੇ ਸਟੈਂਪ ਪੇਪਰ ਹੀ ਲੱਗ ਜਾਣੇ। ਤੇ ਉਹ ਕਿਉਂ ਆਊਗਾ ਪੰਜਾਬ 'ਚ? ਨਾਲ ਸਾਡੇ ਹਿਮਾਚਲ ਹੈਗਾ, ਹਰਿਆਣਾ ਹੈਗਾ, ਉੱਥੇ ਚਲਾ ਜਾਊਗਾ। ਤਾਂ ਜੋ ਤੁਸੀਂ ਕਹਿੰਦੇ ਹੋ ਭਗਵੰਤ ਮਾਨ ਸਾਹਿਬ ਦੀ 2 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਮੈਂ ਤਾਂ ਉਹਨਾਂ ਨੂੰ ਕੱਲੀ ਨੌਟੰਕੀ ਦੇਖਦਾ, ਕੱਲਾ ਡਰਾਮਾ ਦੇਖਦਾ, ਝੂਠਾਂ ਦੀ ਪੰਡ ਦੇਖਦਾ। ਮਤਲਬ ਮੈਂ ਦੇਖਦਾ ਵੀ ਉਹ ਸਟੇਜ, ਜਿਹੜੀ ਸਟੇਜ ਹੈ, ਉਹਨਾਂ ਨੂੰ ਹਜੇ ਨਹੀਂ ਸਮਝ ਆ ਰਹੀ, ਉਹ ਸਟੇਜ ਹੀ ਚਲਾ ਰਹੇ ਹੈ, ਸਟੇਟ ਉਹ ਚਲਾ ਹੀ ਨਹੀਂ ਰਹੇ। ਨਹੀਂ ਦੱਸੋ, ਕੋਈ ਮੁੱਖ ਮੰਤਰੀ ਟਵੀਟ ਕਰਦਾ ਹੈ ਵੀ ਮੇਰੀ BMW ਨਾਲ ਗੱਲ ਹੋ ਗਈ, ਔਰ ਸਾਡੇ ਲਈ ਸ਼ਰਮ ਦੀ ਗੱਲ ਹੈ ਵੀ BMW tweet ਕਰਦੀ ਹੈ ਵੀ ਸਾਡੀ ਤਾਂ ਕੋਈ ਗੱਲ ਨਹੀਂ ਹੋਈ। ਔਰ BMW ਦਾ ਕਾਰਖਾਨਾ ਤਾਂ ਕੀ ਆਉਣਾ ਸੀ, ਮੈਨੂੰ ਲੱਗਦਾ ਏਜੰਸੀ ਵੀ ਨਹੀਂ ਆਈ ਕੋਈ ਪੰਜਾਬ 'ਚ। ਫਿਰ ਸਾਡਾ CM tweet ਕਰਦਾ ਹੈ ਵੀ ਅਸੀਂ ਗੋਲਡੀ ਬਰਾੜ ਪੰਜਾਬ ਦੀਆਂ ਏਜੰਸੀਆਂ ਦੇ ਸਹਿਯੋਗ ਨਾਲ ਕੈਨੇਡਾ 'ਚ ਪਕੜ ਲਿਆ। ਦੱਸੋ ਅੱਜ ਗੋਲਡੀ ਬਰਾੜ ਕਿੱਥੇ ਹੈ? ਹਾਂ, ਇਹ ਤਾਂ ਜ਼ਰੂਰ ਹੋਇਆ ਉਹਨਾਂ ਦੇ ਟਵੀਟ ਤੋਂ ਬਾਅਦ ਵੀ ਇੱਕ ਗੈਂਗਸਟਰ ਦੀ ਜੇਲ੍ਹ 'ਚੋਂ ਇੰਟਰਵਿਊ ਜ਼ਰੂਰ ਹੋ ਗਈ। ਇਹ ਵੀ ਪੰਜਾਬ ਦੇ ਮੱਥੇ ਤੇ ਕਲੰਕ ਹੈ। ਤੇ ਅੱਜ ਇਹ ਵੀ ਮੱਥੇ ਤੇ ਕਲੰਕ ਹੈ ਵੀ ਰੂਲਿੰਗ ਪਾਰਟੀ ਦਾ ਇੱਕ MLA retired, ਜਿਹੜਾ ਬਹੁਤ ਸੀਨੀਅਰ ਅਫਸਰ ਰਿਹਾ, ਉਹ ਸਟੇਜ ਤੋਂ ਕਹਿ ਰਿਹਾ ਹੈ ਵੀ ਜਿਹੜਾ ਨਸ਼ਾ ਹੈ ਉਹ ਅਫਸਰ ਵਿਕਾ ਰਹੇ ਹੈ, ਰਾਘਵ ਚੱਢੇ ਦੀ ਸ਼ਹਿ ਤੇ ਵਿਕਾ ਰਹੇ ਹੈ।
ਇਸ ਲਈ ਹਾਲਾਤ ਸਾਰੇ ਪੰਜਾਬੀਆਂ ਨੂੰ ਸਮਝ ਆਉਂਦੇ ਆ। ਝੂਠ ਦੀ ਸਰਕਾਰ ਹੈ, ਝੂਠਾਂ ਨਾਲ ਆਈ ਹੋਈ ਸਰਕਾਰ ਹੈ ਔਰ ਝੂਠ ਬੋਲਣ ਵਾਲੀ ਸਰਕਾਰ ਹੈ। 2 ਸਾਲ 'ਚ ਇਹਨਾਂ ਦੀ ਇੱਕੋ ਹੀ ਪ੍ਰਾਪਤੀ ਹੈ, ਜੇ ਅਵਾਰਡ ਪੂਰੇ ਕੋਈ ਇੰਟਰਨੈਸ਼ਨਲ ਲੈਵਲ ਤੇ ਮਿਲਣਾ ਹੋਵੇ ਤਾਂ ਮਾਨ ਸਰਕਾਰ ਨੂੰ ਝੂਠ ਬੋਲਣ 'ਚ ਪਹਿਲਾ ਅਵਾਰਡ ਮਿਲ ਸਕਦਾ ਹੈ।
ਮੋਹਿਤ ਜੀ, ਤੁਸੀਂ ਖੁਦ ਵਪਾਰੀ ਹੋ ਔਰ ਪਿਛਲੇ ਦਿਨੇ ਬਰਨਾਲਾ ਦੇ ਵਿੱਚ ਵਪਾਰੀਆਂ ਦੀ ਤੇ ਜਿਹੜੇ ਕਿਸਾਨੀ ਸੰਗਠਨ ਨੇ, ਉਹਨਾਂ ਦੀ ਆਪਸ 'ਚ ਇੱਕ ਬਹੁਤ ਵੱਡੀ ਝੜਪ ਹੋਈ। ਵਪਾਰੀਆਂ ਦਾ ਇਹ ਕਹਿਣਾ ਹੈ ਕਿ ਕਿਸਾਨੀ ਜਿਹੜੇ ਸੰਗਠਨ ਨੇ, ਉਹ ਧੱਕੇਸ਼ਾਹੀ ਹੁਣ ਕਰਨ ਲੱਗ ਪਏ ਨੇ। ਤੁਹਾਡੀ ਪਾਰਟੀ ਹਮੇਸ਼ਾ ਤੋਂ ਕਿਸਾਨਾਂ ਦੇ ਨਾਲ ਖੜੀ ਹੈ, ਉਹਨਾਂ ਦੇ ਸੰਘਰਸ਼ ਦੇ ਨਾਲ ਖੜੀ ਰਹਿੰਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੇਲੇ ਜਿਹੜਾ ਕਿਸਾਨੀ ਸੰਘਰਸ਼ ਹੋ ਰਿਹਾ, ਉਹ ਕਿਸ ਦਿਸ਼ਾ ਵੱਲ ਜਾ ਰਿਹਾ?
ਸਰੀਨ ਸਾਹਿਬ, ਇਹ ਹੈ ਵੀ ਅਸੀਂ ਕਦੇ ਵੀ ਜ਼ਿੰਦਗੀ 'ਚ ਸ਼੍ਰੋਮਣੀ ਅਕਾਲੀ ਦਲ ਨੇ ਅਸੀਂ ਕਿਸਾਨੀ ਸੰਘਰਸ਼ ਦੀ ਮਦਦ ਕੀਤੀ ਹੈ, ਉਹਦੇ ਨਾਲ ਖੜੇ ਹਾਂ। ਪੰਜਾਬੀਆਂ ਦਾ ਹੋਰ ਵੀ ਕੋਈ ਸੰਘਰਸ਼ ਹੋਇਆ, ਇਕੱਲਾ ਕਿਸਾਨੀ ਨਹੀਂ। ਜੇ ਪੰਜਾਬੀਆਂ ਦੇ ਕਿਸੇ ਵਪਾਰੀ ਨੇ ਸੰਘਰਸ਼ ਕੀਤਾ, ਸ਼੍ਰੋਮਣੀ ਅਕਾਲੀ ਦਲ ਉਹਦੇ ਵੀ ਨਾਲ ਖੜਾ ਹੈ।
ਜੀ ਜੀ
ਪਰ ਜੋ ਤੁਸੀਂ ਇਹ ਗੱਲ ਕਹੀ ਹੈ, ਸ਼੍ਰੋਮਣੀ ਅਕਾਲੀ ਦਲ ਗੁੰਡਾਗਰਦੀ ਦੀ ਕਿਤੇ ਵੀ, ਚਾਹੇ ਉਹ ਗੁੰਡਾਗਰਦੀ ਕਿਸਾਨ ਕਰੇ, ਚਾਹੇ ਉਹ ਗੁੰਡਾਗਰਦੀ ਵਪਾਰੀ ਕਰੇ, ਚਾਹੇ ਉਹ ਗੁੰਡਾਗਰਦੀ ਮੁਲਾਜ਼ਮ ਕਰੇ, ਚਾਹੇ ਉਹ ਗੁੰਡਾਗਰਦੀ ਨੌਜਵਾਨ ਕਰੇ, ਸ਼੍ਰੋਮਣੀ ਅਕਾਲੀ ਦਲ ਗੁੰਡਾਗਰਦੀ ਦੇ ਹਮੇਸ਼ਾ ਖਿਲਾਫ ਹੈ। ਕਿਉਂਕਿ ਜਦੋਂ ਤੱਕ ਤੁਸੀਂ ਭਾਈਚਾਰਕ ਸਾਂਝ ਕਾਇਮ ਨਹੀਂ ਰੱਖਦੇ, ਉਹ ਇਕੱਲੀ ਧਰਮਾਂ ਫਿਰਕਿਆਂ ਦੀ ਨਹੀਂ ਹੁੰਦੀ, ਵਪਾਰੀ ਤੇ ਕਿਸਾਨ ਨਹੁੰ ਮਾਸ ਦਾ ਰਿਸ਼ਤਾ ਹੈ। ਜਦੋਂ ਇਹ ਕਲੈਸ਼ ਹੋਣਗੇ, ਉਹਦੇ ਨਾਲ ਉਹਦੇ 'ਚ ਵੀ ਕੁੜੱਤਣ ਆਊਗੀ। ਵਪਾਰੀ ਕਿਸਾਨ ਬਿਨਾਂ ਨਹੀਂ ਚੱਲ ਸਕਦਾ, ਕਿਸਾਨ ਵਪਾਰੀ ਬਿਨਾਂ ਨਹੀਂ ਚੱਲ ਸਕਦਾ।
ਪਰ ਇਸ ਵੇਲੇ ਜਿਹੜਾ ਸੰਘਰਸ਼ ਹੋ ਰਿਹਾ, ਉਹਦੇ ਨਾਲ ਆਮ ਜਨਤਾ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ, ਲੇਕਿਨ ਫਿਰ ਵੀ ਇਹ ਕੈਫਾ ਲਾਇਆ ਜਾ ਰਿਹਾ ਹੈ ਕਿ ਅਕਾਲੀ ਦਲ ਕਿਉਂਕਿ ਹਮੇਸ਼ਾ ਕਿਸਾਨਾਂ ਨਾਲ ਖੜਾ ਰਹਿੰਦਾ ਹੈ, ਕਿਸਾਨੀ ਸੰਘਰਸ਼ ਨਾਲ ਖੜਾ ਰਹਿੰਦਾ ਹੈ। ਇਹ ਸਮਝ ਨਹੀਂ ਆ ਰਿਹਾ ਕਿ ਇਹ ਸੰਘਰਸ਼ ਹੁਣ ਕਿਸ ਪਾਸੇ ਜਾ ਰਿਹਾ।
ਦੇਖੋ, ਕਿਸਾਨੀ ਦੇਖੋ, ਅੱਜ 25-27 ਜਥੇਬੰਦੀਆਂ ਨੇ ਕਿਸਾਨਾਂ ਦੀ। ਉਹ ਕਿਸਾਨੀ ਜਿਹੜਾ ਕਿਸਾਨੀ ਮੰਗਾਂ ਪੰਜਾਬ ਦੀਆਂ, ਜੋ ਜੈਨੂਅਨ ਮੰਗਾਂ, ਉਹਨੂੰ ਚਲਾ ਰਹੀਆਂ। ਮੈਂ ਬਹੁਤ ਮੰਚਾਂ ਤੋਂ, ਸਟੇਜਾਂ ਤੋਂ ਪਹਿਲਾਂ ਵੀ ਮੈਂ ਕਿਹਾ ਵੀ ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜੀਆਂ ਕਿਸਾਨੀ ਦੀਆਂ ਮੰਗਾਂ, ਉਹਦੇ ਲਈ ਸੰਘਰਸ਼ ਕਰਨਾ ਚਾਹੀਦਾ। ਜੋ ਪੰਜਾਬ ਦੀਆਂ ਮੰਗਾਂ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਪੰਜਾਬ ਦਾ ਪਾਣੀ ਦਾ ਪੱਧਰ ਨੀਵਾਂ ਜਾ ਰਿਹਾ ਉਹਦਾ ਮਸਲਾ ਹੈ, ਪੰਜਾਬ 'ਚ ਪੈਸਟੀਸਾਈਡ ਦੀ ਬਹੁਤ ਵੱਡੀ ਵਰਤੋਂ ਹੋ ਰਹੀ, ਉਹ ਵੀ ਇੱਕ ਬਹੁਤ ਵੱਡਾ ਮਸਲਾ ਹੈ। ਉਹਦੇ ਲਈ ਵੀ ਕੰਮ ਕਰਨਾ ਚਾਹੀਦਾ। ਜਿਹੜਾ ਇਸ ਤਰੀਕੇ ਦੇ ਕਲੈਸ਼ ਹੈ, ਉਹ ਤੋਂ ਬਚਣਾ ਚਾਹੀਦਾ। ਉਹਦੇ ਨਾਲ ਕੋਈ ਵੀ, ਮੈਂ ਬਾਰ-ਬਾਰ ਕਹਿਣਾ, ਇਕੱਲੇ ਕਿਸਾਨ ਨਹੀਂ, ਕੱਲ੍ਹ ਨੂੰ ਕੋਈ ਵਪਾਰੀ ਵੀ ਕਰਦਾ, ਕੋਈ ਮੁਲਾਜ਼ਮ ਜਥੇਬੰਦੀ ਵੀ ਕਰਦੀ ਹੈ, ਉਹਦੇ ਨਾਲ ਉਹਦੀ ਸਾਖ ਨੂੰ ਵੀ ਢਾਹ ਲੱਗਦੀ ਹੈ ਔਰ ਉਸ ਸੰਘਰਸ਼ ਨੂੰ ਵੀ ਕਿਤੇ ਨਾ ਕਿਤੇ ਫੇਟ ਪੈਂਦੀ ਹੈ।
ਮੋਹਿਤ ਜੀ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋਣੀ ਚੁਣਾਵ ਲੜ ਰਹੇ ਨੇ, ਵਿਰਸਾ ਸਿੰਘ ਵਲਟੋਹਾ ਤੁਹਾਡੇ ਉਮੀਦਵਾਰ ਨੇ। ਅੰਮ੍ਰਿਤਪਾਲ ਉਹਨਾਂ ਦਾ ਚੁਣਾਵ ਤੇ ਆਉਣ ਨਾਲ ਜਿਹੜੀ ਪੰਥਕ ਵੋਟ ਹੈ, ਉਹ ਵੰਡੀ ਜਾਏਗੀ। ਤੁਹਾਨੂੰ ਲੱਗਦਾ ਕਿ ਵਲਟੋਹਾ ਸਾਹਿਬ ਨੂੰ ਇਹਦਾ ਨੁਕਸਾਨ ਹੋ ਸਕਦਾ?
ਦੇਖੋ, ਚੁਣਾਵ ਲੜਨਾ ਸੰਜੇ ਜੀ, ਹਰ ਬੰਦੇ ਦਾ, ਵਿਅਕਤੀ ਦਾ ਸੰਵਿਧਾਨਿਕ ਹੱਕ ਹੈ।
ਜੀ, ਬਿਲਕੁਲ ਜੀ।
ਔਰ ਜਦੋਂ ਕੋਈ ਚੁਣਾਵ ਲੜਦਾ, ਇਹ ਤਾਂ ਮੌਕਾ ਦੱਸੇਗਾ ਵੀ ਕੀ ਹੋਏਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਾਰ-ਬਾਰ ਮੈਂ ਕਹਿ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਅਮਨ ਸ਼ਾਂਤੀ ਤੇ ਹਮੇਸ਼ਾ ਪਹਿਰਾ ਦਿੱਤਾ ਹੈ। ਪੰਜਾਬ ਦੀ ਭਾਈਚਾਰਕ ਸਾਂਝ ਸ਼੍ਰੋਮਣੀ ਅਕਾਲੀ ਦਲ ਲਈ ਸਭ ਤੋਂ ਪਹਿਲਾਂ। ਔਰ ਜਿਹੜਾ ਖਡੂਰ ਸਾਹਿਬ ਦੀ ਹੈ, ਮੈਨੂੰ ਪੂਰਨ ਵਿਸ਼ਵਾਸ ਹੈ ਵੀ ਵਿਰਸਾ ਸਿੰਘ ਵਲਟੋਹਾ ਜੀ ਬਹੁਤ ਸ਼ਾਨਦਾਰ ਜਿੱਤ ਜਿੱਤਣਗੇ, ਕਿਉਂਕਿ ਉਹ ਲੜ ਰਿਹਾ ਪੰਜਾਬ ਦੀ ਲੜਾਈ ਤੇ ਭਾਈ ਅੰਮ੍ਰਿਤਪਾਲ ਲੜਾਈ ਲੜ ਰਿਹਾ ਆਪਦੀ ਜੇਲ੍ਹ ਚੋਂ ਛੁੱਟਣ ਲਈ।
ਜੀ,
ਇਹ ਸਾਰੇ ਲੋਕਾਂ ਨੂੰ ਸਮਝ ਆ ਰਹੀ ਹੈ।
ਬਠਿੰਡਾ ਲੋਕ ਸਭਾ ਜਿਹੜੀ ਸੀਟ ਹੈ, ਉਹ ਬਾਦਲ ਪਰਿਵਾਰ ਦੀ ਸਾਖ ਦੀ ਸੀਟ ਹੈ। 2022 ਚ ਜਿਹੜੇ ਚੋਣਾਂ ਹੋਈਆਂ ਸੀ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਰਫਾਰਮੈਂਸ ਸੀ, ਉਹ ਬਹੁਤ ਨਿਰਾਸ਼ਾਜਨਕ ਸੀ। ਬੜਾ ਲੋਕਾਂ ਦਾ ਮਨ ਖੱਟਾ ਹੋਇਆ। ਤੁਹਾਨੂੰ ਲੱਗਦਾ ਕਿ ਇਸ ਵਾਰ ਬੀਬੀ ਹਰਸਿਮਰਤ ਕੌਰ ਬਾਦਲ ਆਪਣੀ ਸੀਟ ਬਚਾ ਪਾਉਣਗੇ?
ਬਠਿੰਡਾ ਦੇ ਲੋਕਾਂ ਨੂੰ ਪਤਾ ਹੈ, ਕਿਉਂਕਿ ਇਕੱਲਾ ਸ਼੍ਰੋਮਣੀ ਅਕਾਲੀ ਦਲ ਹੈ, ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ 'ਚ ਹੈ, ਜਿਹੜੇ ਡਿਵੈਲਪਮੈਂਟ ਦੇ ਨਾਂ ਤੇ ਇਲੈਕਸ਼ਨ ਲੜ ਰਹੇ ਹੈ। ਬਾਕੀ ਜਿਹੜੀਆਂ ਤਿੰਨੇ ਪਾਰਟੀਆਂ ਨੇ ਉਹਨਾਂ ਦੇ ਖਿਲਾਫ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ ਤੇ ਚਾਹੇ ਭਾਰਤੀ ਜਨਤਾ ਪਾਰਟੀ ਹੈ, ਉਹ ਤਿੰਨੇ ਲਾਰਿਆਂ ਦੇ ਸਿਰ ਤੇ ਲੜ ਰਹੇ ਵੀ ਅਸੀਂ ਇਹ ਕਰਾਂਗੇ। ਅਸੀਂ ਚੁਣਾਵ ਲੜ ਰਹੇ ਵੀ ਅਸੀਂ ਇਹ ਕੀਤਾ ਹੈ।
ਬਿਲਕੁਲ ਤੁਹਾਡੀ ਗੱਲ ਇਹ ਠੀਕ ਹੈ ਜੀ, ਲੇਕਿਨ ਫਿਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ 2022 ਮੰਨਿਆ ਜਾਂਦਾ ਹੈ ਕਿ ਇੱਕ ਵੇਵ ਸੀਗੀ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲੈ ਗਈ, ਬਟ ਉਦੋਂ ਵੀ ਮੰਨਿਆ ਇਹ ਜਾਂਦਾ ਸੀਗਾ ਕਿ ਜਿਹੜਾ ਉਹ ਬਠਿੰਡਾ ਵਾਲੀ ਬੈਲਟ ਹੈ, ਉੱਥੇ ਤੇ ਅਕਾਲੀ ਦਲ ਬਹੁਤ ਮਜ਼ਬੂਤ ਹੈ।
ਸਰੀਨ ਸਾਹਿਬ, ਉਦੋਂ ਨਾ ਇੱਕ ਨੈਰੇਟਿਵ ਕ੍ਰੀਏਟ ਕੀਤਾ ਗਿਆ, ਝੂਠ ਦਾ ਇੱਕ ਮਹਿਲ ਖੜਾ ਕੀਤਾ ਗਿਆ। ਉਹ ਮਹਿਲ ਝੂਠ ਦਾ ਕਿੱਦਾਂ ਖੜਾ ਕੀਤਾ ਗਿਆ? ਬਹੁਤ ਚੀਜ਼ਾਂ ਉਹ 'ਚ ਝੂਠੀਆਂ ਪੇਸ਼ ਕੀਤੀਆਂ ਗਈਆਂ ਔਰ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਉਹ ਜਚਾਉਣ ਦੀ ਕੋਸ਼ਿਸ਼, ਜਚਾਇਆ ਗਿਆ, ਜਚ ਵੀ ਗਿਆ।
ਜੀ ਜੀ।
ਔਰ ਦੂਸਰਾ ਇੱਕ ਉਹਨਾਂ ਨੇ ਝੂਠ ਬਹੁਤ ਵੱਡਾ ਬੋਲਿਆ ਵੀ ਅਸੀਂ 1000 ਰੁਪਈਆ ਮਹਿਲਾਵਾਂ ਨੂੰ ਪਹਿਲੇ ਦਿਨ ਤੋਂ ਉਹਨਾਂ ਦੇ ਖਾਤੇ ਪਰ ਮਹੀਨੇ ਦਾ ਪਾ ਦਿਆਂਗੇ। ਔਰ ਮੈਨੂੰ ਲੱਗਦਾ ਵੀ ਉਦੋਂ ਜਿਹੜੀਆਂ ਸਾਡੀਆਂ ਮਹਿਲਾਵਾਂ, ਦੇਖੋ ਇਹ ਸੱਚਾਈ ਹੈ, ਉਹਨਾਂ ਨੇ ਬਹੁਤ ਉਹਦੇ ਆਮ ਆਦਮੀ ਪਾਰਟੀ ਦੇ ਹੱਕ 'ਚ VOTING ਕੀਤੀ ਉਦੋਂ।
ਜੀ ਜੀ,
ਔਰ ਅੱਜ ਸਭ ਤੋਂ ਵੱਧ ਜਦੋਂ ਅਸੀਂ ਕਿਤੇ ਜਾਂਦੇ ਹਾਂ ਤੇ ਮਹਿਲਾਵਾਂ ਉਹਨਾਂ ਨੂੰ ਗਾਲਾਂ ਦੇ ਰਹੀਆਂ ਹੁੰਦੀਆਂ। ਮੈਂ ਇਹ ਗੱਲ ਕਰਨਾ ਵੀ ਜੋ ਪੋਲੀਟੀਕਲ ਪਾਰਟੀਆਂ ਦੀ ਕ੍ਰੈਡੀਬਿਲਟੀ, ਮਰਿਆਦਾ ਨੂੰ ਖਤਮ ਕਰਨ ਦਾ ਕੰਮ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਮਿਲ ਕੇ ਕੀਤਾ ਹੈ। ਜਦੋਂ 2017 ਦੀ ਇਲੈਕਸ਼ਨ ਸੀ, ਬਠਿੰਡੇ ਦੀ ਧਰਤੀ ਤੋਂ ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਬੰਨੀ ਹੱਥ ਕਰਕੇ ਗੁਟਕਾ ਕੱਢ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ, ਉਹ ਟੋਟਲ ਮੀਡੀਆ ਤੇ ਲਾਈਵ ਚੱਲੀ।
ਜੀ
ਉਹਨਾਂ ਨੇ ਜਿਹੜੀ ਗੱਲ ਕਹੀ ਸੀ ਇੱਕ ਵੀ ਪੂਰੀ ਨਹੀਂ ਕੀਤੀ। ਫਿਰ ਸਾਡੇ ਭਗਵੰਤ ਮਾਨ, ਕੇਜਰੀਵਾਲ ਨੇ, ਇਹਨਾਂ ਨੇ ਗਰੰਟੀਆਂ ਦਿੱਤੀਆਂ।
ਫਿਰ ਉਹ ਗਰੰਟੀਆਂ ਦਾ ਤੁਸੀਂ ਦੇਖ ਲਓ 2 ਸਾਲ 'ਚ ਕੀ ਹੋਇਆ ਹੋਇਆ। ਅੱਜ ਰੇਤਾ 5 ਗੁਣੇ ਮਹਿੰਗਾ ਹੋ ਗਿਆ ਤੇ ਜਿਹੜੀ ਆਮਦਨ ਮਾਈਨਿੰਗ ਤੋਂ ਸੀ ਉਹ ਘਟ ਗਈ। ਤੇ ਤੁਹਾਡੇ ਯਾਦ ਹੈ, ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀ ਮੇਰੇ ਕੋਲੇ ਚੁਟਕੀ ਨਾਲ ਮੈਂ 20,000 ਕਰੋੜ ਰੁਪਈਆ ਮਾਈਨਿੰਗ ਚੋਂ ਇਕੱਠਾ ਕਰ ਲੂੰਗਾ, ਤੇ 40,000 ਕਰੋੜ ਰੁਪਈਆ ਕਹਿੰਦੇ ਸੀ ਮੈਂ ਐਕਸਾਈਜ਼ ਦੀ ਪਾਲਿਸੀ ਚੋਂ ਇਕੱਠਾ ਕਰ ਲੂੰ, ਤੇ ਅੱਜ ਐਕਸਾਈਜ਼ ਪਾਲਿਸੀ 'ਚ ਜਨਾਬ ਹੋਰੀਂ ਅੰਦਰ ਜੇਲ੍ਹਾਂ ਕੱਟ ਰਹੇ ਹੈ, ਸੁਪਰੀਮ ਕੋਰਟ ਤੇ ਬੇਲ ਤੇ ਨੇ। ਔਰ ਤੀਸਰੀ ਗੱਲ ਇੱਕ ਹੋਰ ਕਹਿੰਦੇ ਸੀ ਵੀ ਸਾਡੇ ਕੋਲੇ ਤਾਂ ਜੀ 50,000 ਕਰੋੜ ਰੁਪਇਆ ਤਾਂ ਕਰਪਸ਼ਨ ਹੁੰਦੀ ਹੈ ਹਰ ਸਾਲ, ਅਸੀਂ ਉਹ 50,000 ਕਰੋੜ ਰੁਪਇਆ ਕਰਪਸ਼ਨ ਚੋਂ ਬਚਾ ਲੈਣਾ ਤੇ ਇਸ ਦਾ ਕਰਜ਼ਾ ਲਾਹ ਦਿਆਂਗੇ। ਤੇ ਹੋਇਆ ਕੀ ਹੈ? 1.25 ਲੱਖ ਕਰੋੜ ਰੁਪਇਆ 2 ਸਾਲਾਂ 'ਚ ਕਰਜ਼ਾ ਲੈ ਲਿਆ। ਆ ਹੁਣ ਵੀ ਇਲੈਕਸ਼ਨ ਚੱਲਦੇ ਚੱਲਦੇ 2500 ਕਰੋੜ ਰੁਪਇਆ।
ਮੋਹਿਤ ਜੀ, ਪੰਜਾਬ ਦੇ ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਇਸ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਨਾਂ ਮੁੱਦਿਆਂ ਤੇ ਵੋਟ ਪਾਉਣ?
ਅੱਜ ਲੋੜ ਹੈ ਪੰਜਾਬ ਨੂੰ ਰੀਜਨਲ ਪਾਰਟੀ ਦੀ। ਅੱਜ ਪੰਜਾਬ ਦੇ ਕਈ ਮਸਲੇ ਨੇ, ਕਿਉਂਕਿ ਜਿਹੜੀਆਂ ਦਿੱਲੀ ਤੋਂ ਜਿਹੜੀਆਂ ਪਾਰਟੀਆਂ ਚੱਲਦੀਆਂ ਜਾਂ ਜਿਹੜੀਆਂ ਪਾਰਟੀਆਂ ਦਾ ਹਰਿਆਣੇ ਦੇ ਵਿੱਚ ਵੀ ਇੰਟਰਸਟ ਹੈ, ਰਾਜਸਥਾਨ 'ਚ ਵੀ ਇੰਟਰਸਟ ਹੈ, ਹਿਮਾਚਲ 'ਚ ਵੀ ਇੰਟਰਸਟ ਹੈ, ਉਹ ਪਾਰਟੀਆਂ ਪੰਜਾਬ ਦੇ ਇਸ਼ੂਜ਼ ਨਾਲ ਇਨਸਾਫ ਨਹੀਂ ਕਰ ਸਕਦੀਆਂ, ਉਹਨਾਂ ਨੂੰ ਐਡਰੈਸ ਨਹੀਂ ਕਰ ਸਕਦੀਆਂ। ਅੱਜ ਤੁਸੀਂ ਦੇਖੋ ਨਵਾਂ ਇਸ਼ੂ ਪਾਣੀਆਂ ਦਾ ਜਿਹੜਾ ਚੱਲਿਆ ਹੈ, ਨਹਿਰੀ ਪਟਵਾਰੀਆਂ ਤੋਂ ਪਾਣੀ ਕਰਵਾਇਆ ਜਾ ਰਿਹਾ ਹੈ ਵੀ ਸਾਰੇ ਪੰਜਾਬ ਨੂੰ ਪਾਣੀ ਲੱਗਦਾ ਹੈ, ਤਾਂ ਕਿ ਦਿਖਾਇਆ ਜਾ ਸਕੇ ਕਾਨੂੰਨ 'ਚ ਵੀ ਪਾਣੀ ਪੰਜਾਬ ਕੋਲੇ ਵਾਧੂ ਹੈ ਤੇ ਹਰਿਆਣੇ ਨੂੰ ਉਹ ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਹਰਿਆਣੇ 'ਚ ਸਰਕਾਰ ਬਣਾਉਣਾ ਚਾਹੁੰਦੀ ਹੈ, ਇਸ ਲਈ ਪਾਣੀ ਅੱਜ ਪੰਜਾਬ ਕੋਲੇ ਹੈ ਨਹੀਂ
ਜੀ।
ਇਸ ਲਈ ਇੱਕ ਸਾਜ਼ਿਸ਼ ਰਚ ਕੇ ਪਾਣੀ ਦਿੱਤਾ ਜਾ ਰਿਹਾ ਹੈ। ਕਾਂਗਰਸ ਉਸ ਗੱਲ ਤੇ ਚੁੱਪ ਹੈ। ਕਿਉਂ ਚੁੱਪ ਹੈ? ਕਿਉਂਕਿ ਹਰਿਆਣੇ 'ਚ ਤਾਂ ਉਹ ਭਾਈ ਭਾਈ ਹੈ। ਹਰਿਆਣੇ 'ਚ ਤਾਂ ਭਗਵੰਤ ਮਾਨ ਜਾ ਕੇ ਕਹਿੰਦਾ ਕਾਂਗਰਸ ਬਹੁਤ ਚੰਗੀ ਹੈ, ਚੰਡੀਗੜ੍ਹ 'ਚ ਜਾ ਕੇ ਕਹਿੰਦਾ ਕਾਂਗਰਸ ਬਹੁਤ ਚੰਗੀ ਹੈ, ਰਾਜਸਥਾਨ 'ਚ ਜਾ ਕੇ ਕਹਿੰਦਾ ਕਾਂਗਰਸ ਬਹੁਤ ਚੰਗੀ ਹੈ। ਤੇ ਜਦੋਂ ਚੰਡੀਗੜ੍ਹ ਤੋਂ ਆਏ ਗੱਡੀ ਦੇ ਦੋ ਟਾਇਰ ਚੰਡੀਗੜ੍ਹ 'ਚ ਹੁੰਦੇ ਆ, ਦੋ ਮੁਹਾਲੀ 'ਚ ਹੁੰਦੇ ਆ, ਮੂਹਰਲੀ ਸੀਟ ਤੇ ਬੈਠਾ ਹੁੰਦਾ, ਮੁਹਾਲੀ 'ਚ ਆ ਜਾਂਦਾ, ਮੂਹਰਲੀ ਸੀਟ ਤੇ ਬੈਠਾ ਕਹਿ ਦਿੰਦਾ ਵੀ ਕਾਂਗਰਸ ਬਹੁਤ ਮਾੜੀ ਹੈ ਜੀ, ਏਦੂੰ ਕਰਪਟ ਪਾਰਟੀ ਕੋਈ ਨਹੀਂ। ਮੈਂ ਪੰਜਾਬੀਆਂ ਨੂੰ ਅਪੀਲ ਕਰੂੰਗਾ, ਜਿਹੜੀਆਂ ਇਹ ਇਹਨਾਂ ਦਾ ਨਾਪਾਕ ਗੱਠਜੋੜ ਹੈ ਕਾਂਗਰਸ ਤੇ ਆਪ ਦਾ, ਇਹਨਾਂ ਨੇ ਗੱਠਜੋੜ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਲਈ, ਉੱਲੂ ਬਣਾਉਣ ਲਈ ਕੀਤਾ, ਪੰਜਾਬੀਆਂ ਨੂੰ ਲੁੱਟਣ ਲਈ ਕੀਤਾ। ਉਸ ਗੱਠਜੋੜ ਤੋਂ ਸੁਚੇਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਵੋਟ ਪਾਓ, ਤਾਂ ਕਿ ਜਿਹੜੀਆਂ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਹੈ, ਉਹ ਕੱਲੀ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ, ਉਹ ਹੱਕਾਂ ਦੀ ਰਾਖੀ ਅਸੀਂ ਸਾਰੇ ਇਕੱਠੇ ਹੋ ਕੇ ਕਰ ਸਕੀਏ।
ਮੋਹਿਤ ਗੁਪਤਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ, ਆਪਣੇ ਰੁਝੇਵੇਂ ਚੋਂ ਵਕਤ ਕੱਢ ਕੇ ਸਾਡੇ ਉੱਤਮ ਹਿੰਦੂ ਸਟੂਡੀਓਜ਼ 'ਚ ਆਏ। ਤੁਹਾਡਾ ਸਾਡੇ ਸਟੂਡੀਓਜ਼ 'ਚ ਆਉਣ ਲਈ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਆਪਣਾ ਇਹ ਕੀਮਤੀ ਸਮੇਂ ਸਾਨੂੰ ਦਿੱਤਾ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਧੰਨਵਾਦ।